Welfare society registered Amritsar. ਆਪ ਜੀ ਨੂੰ ਪੱਤਰਕਾਰ ਸਾਥੀਓ ਪਤਾ ਹੀ ਹੈ, ਪਿਛਲੀ ਦਿਨੀ ਵਿਜੀਲੈਂਸ ਵੱਲੋਂ ਪੰਜਾਬ ਦੀ ਸਰਕਾਰ ਤੇ ਦੀ ਸ਼ਹਿ ਤੇ ਅਜੀਤ ਅਖਬਾਰ ਦੇ ਮੁੱਖ ਸੰਪਾਦਕ ਡਾਕਟਰ ਹਮਦਰਦ ਜੀ ਦੇ ਇੱਕ ਝੂਠਾ ਪਰਚਾ ਦਰਜ ਕੀਤਾ ਗਿਆ ਵਾ, ਜੋ ਕਿ ਛੇਹਰਟਾ ਪ੍ਰੈਸ ਵੈਲਫੇਅਰ ਸੁਸਾਇਟੀ ਜਿਹੜੀ ਸਖਤ ਸ਼ਬਦਾਂ 'ਚ ਨਿਖੇਧੀ ਕਰਦੀ ਆ ਤੇ ਵਿਸ਼ਵਾਸ ਦਿਵਾਉਂਦੀ ਹੈ ਕਿ ਪੰਜਾਬ ਦਾ ਸਮੂਹ ਪੱਤਰਕਾਰ ਭਾਈਚਾਰਾ ਸ- ਡਾਕਟਰ ਹਮਦਰਦ ਜੀ ਦੇ ਨਾਲ ਮੋਢੇ ਨਾਲ ਮੋਢਾ ਲਾ ਕੇ ਖੜਾ ਵਾ। ਜੋ ਪੰਜਾਬ ਸਰਕਾਰ ਦੇ ਮੁੱਖ ਸੌਰੀ ਪੰਜਾਬ ਸਰਕਾਰ ਵੱਲੋਂ ਜੋ ਇਹ ਜਿਹੜੀ ਅਣਘੋਣੀ ਹਰਕਤ ਕੀਤੀ ਗਈ ਆ, ਬਹੁਤ ਮੰਦਭਾਗੀ ਗੱਲ ਆ। ਵੇਖੋ ਜੀ, ਡਾਕਟਰ ਹਮਦਰਦ ਜੀ ਜਿਹੜੇ ਇੱਕ ਇਮਾਨਦਾਰ ਬੇਦਾਗ ਇਨਸਾਨ ਹਨ, ਉਹਨਾਂ ਪੰਜਾਬ ਦੇ ਪੰਜਾਬੀਅਤ ਦੀ ਅੱਜ ਤੱਕ ਸੇਵਾ ਕੀਤੀ ਆ। ਕਿਸੇ ਦੇ ਨਾਲ ਕੋਈ ਐਸੇ ਤੱਕ ਵਿਤਕਰਾ ਨਹੀਂ ਕੀਤਾ ਗਿਆ। ਵੇਖੋ, ਭਗਵੰਤ ਮਾਨ ਅੱਜ ਮੁੱਖ ਮੰਤਰੀ ਦੀ ਕੁਰਸੀ ਤੇ ਬਹਿ ਕੇ ਇੱਕ ਮੀਡੀਆ ਨੂੰ ਦਬਾ ਰਿਹਾ ਵਾ। ਇਹਦੇ ਨਾਲ ਮੀਡੀਆ ਨਾ ਅੱਗੇ ਦੱਬਿਆ ਤੇ ਨਾ ਦੱਬੇਗਾ। ਕਿਉਂ ਜੇ ਇਹਨੇ ਸਰਕਾਰ ਅੱਜ ਬਾਨਵੇਂ ਐਮਐਲਏ ਲਈ ਫਿਰਦਾ ਵਾ, ਇਸੇ ਮੀਡੀਆ ਦੀ ਬਦੌਲਤ ਹੀ ਲਈ ਫਿਰ ਰਿਹਾ ਵਾ। ਤੇ ਮੈਂ ਇਹਨੂੰ ਚੇਤਾਵਨੀ ਦੇਣਾ, ਜੋ ਸਰਦਾਰ ਬਰਜਿੰਦਰ ਸਿੰਘ ਹਮਦਰਦ ਜੀ ਦੇ ਖਿਲਾਫ ਝੂਠੀ ਐਫ ਆਈ ਆਰ ਦਰਜ ਜਿਹੜੀ ਕੀਤੀ ਹੈ, ਤੁਰੰਤ ਰੱਦ ਕੀਤੀ ਜਾਵੇ। ਅਗਰ ਜੇ ਇਹਨੇ ਰੱਦ ਨਾ ਕੀਤੀ, ਪੂਰੇ ਪੰਜਾਬ ਦੇ ਵਿੱਚ ਜਿਹੜਾ ਇਹਦੇ ਖਿਲਾਫ ਜਿਹੜੇ ਆ ਰੋਸ ਪ੍ਰਦਰਸ਼ਨ ਵੱਡੇ ਲੈਵਲ ਤੇ ਕੀਤਾ ਜਾਏਗਾ।
ਅੱਜ ਕੀ ਕੀਤਾ ਜਾ ਰਿਹਾ?
ਅਗਲੀ ਰਣਨੀਤੀ ਇਹ ਵੀ ਟਾਈਮ ਦਿੱਤਾ ਗਿਆ ਇਹਨਾਂ ਨੂੰ। ਮਾਨਯੋਗ ਅਜੀਤ ਅਖਬਾਰ ਦੇ ਜਿਹੜੇ ਜ਼ਿਲ੍ਹਾ ਇੰਚਾਰਜ ਨੇ ਸਾਡੇ ਅੰਮ੍ਰਿਤਸਰ ਤੋਂ ਜਸਵੰਤ ਭਾਜੀ ਜੀ, ਉਹਨਾਂ ਦੀ ਅਗਵਾਈ ਦੇ ਹੇਠ ਅੱਜ ਰੋਸ ਪ੍ਰਦਰਸ਼ਨ ਪੰਜਾਬ ਸਰਕਾਰ ਖਿਲਾਫ ਕੀਤਾ ਗਿਆ ਤੇ ਉਹਨਾਂ ਨੇ ਕੁਝ ਸਮਾਂ ਦਿੱਤਾ ਵਾ, ਜੋ ਟਾਈਮ ਦੇ ਵਿੱਚ ਜੇ ਐਫ ਆਈ ਆਰ ਰੱਦ ਨਹੀਂ ਕਰਦੇ ਤੇ ਸਾਡੇ ਵੱਲੋਂ ਪੂਰੇ ਪੰਜਾਬ ਦੇ ਵਿੱਚ ਭਗਵੰਤ ਮਾਨ ਦੇ ਪੁਤਲੇ ਫੂਕੇ ਜਾਣਗੇ।
ਤੇ ਪੰਜਾਬੀਆਂ ਦੀ ਜਿਹੜੀ ਧੜਕ ਆਵਾਜ਼ ਹੈ, ਬੁਲੰਦ ਆਵਾਜ਼ ਹੈ, ਸੱਚੀ ਸੁੱਚੀ ਆਵਾਜ਼ ਹੈ, ਉਸ ਨੂੰ ਦਬਾਉਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ, ਜਿਸ ਦੇ ਖਿਲਾਫ ਅਸੀਂ ਸਾਰੇ ਇੱਥੇ ਇਕੱਠੇ ਹੋਏ ਹਾਂ। ਰੋਸ ਪ੍ਰਦਰਸ਼ਨ ਕੀਤਾ ਗਿਆ ਹੈ। ਪ੍ਰਦਰਸ਼ਨ ਦਾ ਮੁੱਖ ਮਕਸਦ ਇਹੀ ਹੈ ਕਿ ਜਿਹੜੇ ਮੁੱਖ ਸੰਪਾਦਕ ਨੇ ਡਾਕਟਰ ਬਰਜਿੰਦਰ ਸਿੰਘ ਹਮਦਰਦ, ਉਹਨਾਂ ਦੇ ਖਿਲਾਫ ਜਿਹੜਾ ਪਰਚਾ ਦਰਜ ਕੀਤਾ ਗਿਆ ਹੈ, ਉਸ ਨੂੰ ਰੱਦ ਕਰਨ ਦੀ ਮੰਗ ਕੀਤੀ ਗਈ ਹੈ। ਪੀਸਫੁਲ ਪ੍ਰੋਟੈਸਟ ਕੀਤਾ ਗਿਆ ਹੈ, ਜਿਸ ਦੇ ਵਿੱਚ ਇਹ ਮੰਗ ਕੀਤੀ ਗਈ ਹੈ ਕਿ ਡਾਕਟਰ ਬਰਜਿੰਦਰ ਸਿੰਘ ਹਮਦਰਦ ਦੇ ਖਿਲਾਫ ਪਹਿਲੋਂ ਵੀ ਕੋਸ਼ਿਸ਼ ਕੀਤੀ ਜਾ ਰਹੀ ਸੀ ਕਿ ਉਹਨਾਂ ਨੂੰ ਕਿਸੇ ਤਰੀਕੇ ਨਾਲ ਦਬਾਇਆ ਜਾਏ, ਇਸ਼ਤਿਹਾਰ ਬੰਦ ਕੀਤੇ ਗਏ, ਬੜਾ ਕੁਝ ਕੀਤਾ ਗਿਆ, ਪਰ ਉਹ ਨਹੀਂ ਦੱਬੇ। ਹੁਣ ਜਿਹੜਾ ਲਾਸਟ ਉਹਨਾਂ ਨੇ ਹਥਿਆਰ ਇਹ ਵਰਤ ਲਿਆ ਕਿ ਹੁਣ ਉਹਨਾਂ ਦੇ ਖਿਲਾਫ ਪਰਚਾ ਦਰਜ ਕਰ ਦਿੱਤਾ ਗਿਆ ਹੈ। ਸਮੂਹ ਪੱਤਰਕਾਰ ਭਾਈਚਾਰਾ ਦੀ ਪ੍ਰੈਸ ਕਲੱਬ ਆਫ ਅੰਮ੍ਰਿਤਸਰ ਵੱਲੋਂ ਇੱਥੇ ਇਕੱਠਾ ਹੋਇਆ। ਅਜੀਤ ਅਖਬਾਰ ਅਦਾਰਾ ਜਿਹੜਾ, ਉਹਦੇ ਸਮੂਹ ਪੱਤਰਕਾਰ ਜ਼ਿਲ੍ਹੇ ਦੇ ਉਹ ਇੱਥੇ ਇਕੱਠੇ ਹੋਏ ਨੇ।
ਸਮੁੱਚੀਆਂ ਧਾਰਮਿਕ ਤੇ ਸਿਆਸੀ ਸ਼ਖਸੀਅਤਾਂ ਜਿਹੜੀਆਂ ਇੱਥੇ ਇਕੱਠੀਆਂ ਹੋਈਆਂ ਨੇ, ਸਾਰਿਆਂ ਨੇ ਇੱਕ ਆਵਾਜ਼ ਨਾਲ ਮੰਗ ਕੀਤੀ ਹੈ ਕਿ ਇਹ ਜਿਹੜਾ ਰੱਦ ਕੀਤਾ ਗਿਆ ਪਰਚਾ ਹੈ, ਇਸ ਨੂੰ ਅ, ਜਿਹੜਾ ਦਰਜ ਕੀਤਾ ਗਿਆ ਪਰਚਾ ਹੈ, ਇਸ ਨੂੰ ਤੁਰੰਤ ਰੱਦ ਕੀਤਾ ਜਾਵੇ, ਨਹੀਂ ਤੇ ਜਿਹੜਾ ਅੰਦੋਲਨ ਅੱਜ ਸ਼ੁਰੂ ਹੋਇਆ ਹੈ ਇਹ ਹੋਰ ਤਿੱਖਾ ਹੋ ਸਕਦਾ।
ਪ੍ਰਧਾਨ ਜੀ, ਰੀਜ਼ਨ ਕੀ ਸੀ ਪਰਚਾ ਦਰਜ ਕਰਨ ਦਾ? ਕੀ ਸਰਕਾਰਾਂ ਦੇ?
ਦੇਖੋ, ਸਿੰਪਲ ਜਿਹੀ ਗੱਲ ਹੈ ਕਿ ਜਿਹੜੀ ਅਖਬਾਰ ਜਾਂ ਜਿਹੜਾ ਕੋਈ ਅਦਾਰਾ ਉਹ ਕੋਸ਼ਿਸ਼ ਕਰਦਾ ਹੈ ਕਿ ਮੈਂ ਸਰਕਾਰ, ਦੇਖੋ, ਜਿਹੜੀ ਐਸਟੈਬਲਿਸ਼ਮੈਂਟ ਹੁੰਦੀ ਹੈ, ਐਸਟੈਬਲਿਸ਼ਮੈਂਟ ਦੇ ਖਿਲਾਫ ਹਮੇਸ਼ਾ ਹੀ ਜਿਹੜਾ ਪੱਤਰਕਾਰ ਭਾਈਚਾਰਾ ਵਾ ਉਹ ਬੋਲਦਾ ਵਾ ਔਰ ਜਿਹੜੀ ਉਹਨਾਂ ਦੀਆਂ ਖਾਮੀਆਂ ਵਾ ਉਹ ਸਾਹਮਣੇ ਲਿਆ ਕੇ ਰੱਖਦਾ, ਪਰ ਇਹ ਚੀਜ਼ ਜਿਹੜੀ ਆ ਉਹ ਸਰਕਾਰ ਨੂੰ ਪਸੰਦ ਨਹੀਂ ਆਉਂਦੀ। ਇਹੀ ਜਿਹੜੀ ਚੀਜ਼ ਹੈ, ਇਸੇ ਕਰਕੇ ਜਿਹੜਾ ਲੋਕਤੰਤਰ ਦਾ ਚੌਥਾ ਥੰਮ੍ਹ ਜਿਹੜਾ ਉਹ ਚਰਮਰਾ ਰਿਹਾ ਇਸ ਗੱਲ ਨੂੰ ਲੈ ਕੇ, ਪਰ ਅਸੀਂ ਉਸ ਨੂੰ ਡਿੱਗਣ ਨਹੀਂ ਦੇਵਾਂਗੇ। ਅਸੀਂ ਪੂਰੀ ਤਰ੍ਹਾਂ ਨਾਲ ਚਟਾਨ ਵਾਂਗ ਖੜ੍ਹੇ ਹਾਂ ਔਰ ਇਹ ਜਿਹੜਾ ਚੌਥਾ ਥੰਮ੍ਹ ਹੈ ਇਸ ਨੂੰ ਹਿੱਲਣ ਨਹੀਂ ਦੇਵਾਂਗੇ।
ਅੱਜ ਜਿਹੜੇ ਪ੍ਰੋਟੈਸਟ ਕੀਤਾ ਜਾ ਰਿਹਾ, ਇਸ ਤੋਂ ਇਲਾਵਾ ਜੇ ਸਰਕਾਰਾਂ ਤੱਕ ਗੱਲ ਪਹੁੰਚਦੀ ਹੈ, ਠੀਕ ਹੈ, ਇਸ ਤੋਂ ਇਲਾਵਾ ਹੋਰ ਕੋਈ ਕੋਈ ਮੁੱਦਾ ਕਰੋਗੇ?
ਆ ਬਿਲਕੁਲ, ਜੇ ਸਰਕਾਰ ਨਹੀਂ ਮੰਨਦੀ ਤਾਂ ਫਿਰ ਸਾਡਾ ਜਿਹੜਾ ਪ੍ਰੋਟੈਸਟ ਹੈ, ਜਿਵੇਂ ਕਿ ਮੈਂ ਪਹਿਲਾਂ ਕਿਹਾ, ਇਹ ਹੋਰ ਤਿੱਖਾ ਹੈਗਾ, ਹੋਰ ਤੇਜ਼ ਹੋਏਗਾ।
ਮੈਂ ਜਤਿੰਦਰ ਸਿੰਘ ਬੇਦੀ, ਛੇਹਰਟਾ ਵੈਲਫੇਅਰ ਸੁਸਾਇਟੀ ਦਾ ਚੇਅਰਮੈਨ ਹੈ ਜੀ। ਅੱਜ ਅਸੀਂ ਸਾਰੇ ਜਿੰਨਾ ਸਮੂਹ ਮੀਡੀਆ ਇਕੱਠਾ ਹੋਇਆ ਜੀ, ਇਕੱਤਰ ਹੋਏ ਆ, ਸਰਦਾਰ ਬਰਜਿੰਦਰ ਸਿੰਘ ਹਮਦਰਦ ਜੀ ਦੇ ਜਿਹੜੀ ਝੂਠੀ ਐਫ ਆਈ ਆਰ ਨੂੰ ਲੈ ਕੇ ਹੋਏ ਆ ਜੀ। ਅੱਜ ਉਹਨਾਂ ਦੇ ਖਿਲਾਫ ਜੋ ਐਫ ਆਈ ਆਰ ਝੂਠੀ ਹੋਈ ਆ, ਉਹਨਾਂ ਦਾ ਰੋਸ ਪ੍ਰਦਰਸ਼ਨ ਕੀਤਾ ਜਾ ਰਿਹਾ ਆ। ਉਹਨਾਂ ਦਾ ਭਗਵੰਤ ਮਾਨ ਦਾ ਪੁਤਲਾ ਵੀ ਸਾੜਿਆ ਜਾਏਗਾ। ਅਸੀਂ ਇਸ ਅਹ, ਸਮੂਹ ਪੱਤਰਕਾਰ ਭਾਈਚਾਰਾ ਭਗਵੰਤ ਮਾਨ ਦੀ ਹੋਰ ਸ਼ਬਦਾਂ ਵਿੱਚ ਨਿੰਦਾ ਕਰਦੇ ਹਾਂ ਵੀ ਜਿਹੜਾ ਉਹਨਾਂ ਨੇ ਡਾਕਟਰ ਬਰਜਿੰਦਰ ਸਿੰਘ ਹਮਦਰਦ ਤੇ ਜੋ ਝੂਠੀ ਐਫ ਆਈ ਆਰ ਲਾਂਚ ਕੀਤੀ ਆ, ਉਹ ਇੱਕ ਬਹੁਤ ਤਾਨਾਸ਼ਾਹੀ ਵਾਲਾ ਰਵੱਈਆ ਅਪਣਾ ਕੇ ਕੀਤੀ ਆ। ਪੱਤਰਕਾਰ ਦੀ ਆਵਾਜ਼ ਨੂੰ ਦਬਾਉਣ ਦੀ ਕੋਸ਼ਿਸ਼ ਕੀਤੀ ਜਾ ਰਹੀ ਆ। ਅਸੀਂ ਅ, ਭਗਵੰਤ ਮਾਨ ਤੋਂ ਮੰਗ ਕਰਦੇ ਹਾਂ ਵੀ ਇਹ ਜਲਦ ਤੋਂ ਜਲਦ ਐਫ ਆਈ ਆਰ ਵਾਪਸ ਕਰਕੇ ਪੱਤਰਕਾਰ ਨੂੰ ਇਨਸਾਫ ਦਵਾਇਆ ਜਾਵੇ।
ਅਗਰ ਰੱਦ ਨਹੀਂ ਹੁੰਦੀ ਤਾਂ ਕੀ?
ਦੇਖੋ ਜੀ, ਜੇ ਅਹ, ਪੱਤਰਕਾਰ ਐਫ ਆਈ ਆਰ ਰੱਦ ਨਹੀਂ ਹੁੰਦੀ ਤਾਂ ਅਸੀਂ ਪੂਰੇ ਪੰਜਾਬ ਦੇ ਵਿੱਚ ਵੱਖ-ਵੱਖ ਜ਼ਿਲ੍ਹਿਆਂ ਵਿੱਚ ਜਾ ਕੇ ਭਗਵੰਤ ਮਾਨ ਦੇ ਪੁਤਲੇ ਸਾੜਾਂਗੇ ਤੇ ਜੰਮ ਕੇ ਰੋਸ ਪ੍ਰਦਰਸ਼ਨ ਕਰਾਂਗੇ।